ਪੰਜਾਬ ਦੀ ਸੜਕ ਸੁਰੱਖਿਆ ਫੋਰਸ ਨੇ ਰਚਿਆ ਇਤਿਹਾਸ, ਹੁਣ ਤੱਕ ਪੈਂਤੀ ਹਜ਼ਾਰ ਲੋਕਾਂ ਦੀਆਂ ਬਚਾਈਆਂ ਜਾਨਾਂ। ਪੰਜਾਬ ਦੇ ਹਸਪਤਾਲ 'ਚ ਜਲਦੀ ਹੋਵੇਗੀ ਇੱਕ ਹਜ਼ਾਰ ਡਾਕਟਰਾਂ ਤੇ ਬਾਰਾਂ ਸੌ ਨਰਸਾਂ ਦੀ ਭਰਤੀ। ਐਸਜੀਪੀਸੀ ਦੀ ਕਾਰਵਾਈ ਮਗਰੋਂ ਜੀਐਨਡੀਯੂ ਵੱਲੋਂ ਸਪਸ਼ਟੀਕਰਨ ਜਾਰੀ। ਪੰਜਾਬ ਸਰਕਾਰ ਵੱਲੋਂ ਪੰਦਰਾਂ ਅਗਸਤ ਸੰਬੰਧੀ ਪ੍ਰੋਗਰਾਮ ਜਾਰੀ। ਪਹਿਲਾਂ ਮੰਤਰੀ ਡਰੱਗ ਤਸਕਰਾਂ ਨੂੰ ਆਪਣੀ ਕੋਠੀਆਂ ਵਿੱਚ ਰੱਖਦੇ ਹਨ, ਕੇਜਰੀਵਾਲ। ਪਹਾੜਾਂ 'ਚ ਮੀਂਹ ਕਾਰਨ ਫਿਰੋਜ਼ਪੁਰ 'ਚ ਵਧਿਆ ਸਤਲੁਜ ਦਾ ਪੱਧਰ। ਆਜ਼ਾਦੀ ਦਿਵਸ ਤੇ ਫਰੀਦਕੋਟ 'ਚ ਤਿਰੰਗਾ ਲਹਿਰਾਉਣਗੇ ਸੀਐਮ ਮਾਨ। ਅੰਮ੍ਰਿਤਸਰ ਵਿੱਚ ਛੇ ਆਧੁਨਿਕ ਪਿਸਤੌਲਾਂ ਸਮੇਤ ਪੰਜ ਵਿਅਕਤੀ ਗ੍ਰਿਫਤਾਰ। ਪੰਜਾਬ ਪੁਲਿਸ ਵੱਲੋਂ ਸੁਖਜਿੰਦਰ ਰੰਧਾਵਾ ਦੇ ਬੇਟੇ ਨੂੰ ਧਮਕੀ ਦੇਣ ਦੇ ਮਾਮਲੇ ਵਿੱਚ ਵੱਡਾ ਐਕਸ਼ਨ। ਸੁਰੱਖਿਆ ਫੋਰਸਾਂ ਨਾਲ ਮੁਕਾਬਲੇ 'ਚ ਇੱਕ ਅੱਤਵਾਦੀ ਹੋਇਆ ਢੇਰ।